ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਫੈਮਿਲੀ ਫੈਮਿਲੀ ਨਹੀਂ, ਫੈਮਿਲੀ ਸਮੇਤ ਬਠਿੰਡੇ ਆਏ ਹਾਂ ਜੀ। rose ਗਾਰਡਨ 'ਚ ਦਸ ਮਿੰਟ ਘੁੰਮ ਫਿਰ ਲਾਂਗੇ, ਮਾਲ 'ਚ ਘੁੰਮ ਫਿਰ ਲਾਂਗੇ, ਕਿਸੇ ਢਾਬੇ ਤੇ ਰੈਸਟੋਰੈਂਟ 'ਚ ਖਾ ਖੂ ਲਾਂਗੇ। ਵੀ ਕਹਿਣ ਦਾ ਭਾਵ ਵੀ ਕਦੇ
ਬਹੁਤ ਟਾਈਮ ਹੋ ਗਿਆ rose ਗਾਰਡਨ ਆਏ ਨੂੰ, ਮੇਰੇ ਹਿਸਾਬ ਨਾਲ ਆਪਣੇ ਨੂੰ ਹੋ ਗਿਆ ਘੱਟੋ ਘੱਟ ਛੇ ਸੱਤ ਸਾਲ ਹੋ ਗਏ ਨਾ।
ਆਪਾਂ ਨੂੰ ਕਦੇ ਨਾ ਕਦੇ ਤਾਂ ਬਾਹਰ ਜਾਣਾ ਚਾਹੀਦਾ, ਕਿਉਂਕਿ ਮਨ ਹੋਰ ਹੋ ਜਾਂਦਾ ਜੀ। ਮੈਂ ਥੋੜ੍ਹਾ ਜਿਹਾ ਸੈਡ ਮਨ 'ਚ ਚੱਲ ਰਹੀ ਸੀ। ਮੈਂ ਦੀਪੂ ਨੂੰ ਆਖਿਆ, ਗੁੜੀਆ ਵੀ ਆਈ ਆ ਨਾਲ, ਪਰ ਉਹ ਤੁਹਾਨੂੰ ਪਤਾ ਵੀਡੀਓ 'ਚ ਨਹੀਂ ਆਉਂਦੀ।
ਸਕੂਲ ਆਇਆ ਹੋਇਆ ਨਾ ਇੱਥੇ ਪੂਰਾ ਹਨਾ, ਸਕੂਲ ਹੀ ਫਿਰਦੇ ਆ।
ਆਪਾਂ ਪਹੁੰਚ ਚੁੱਕੇ ਹਾਂ ਜੀ ਬਠਿੰਡੇ rose ਗਾਰਡਨ ਤੇ rose ਗਾਰਡਨ ਦੇ ਵਿੱਚ ਆਪਾਂ ਤੁਹਾਨੂੰ ਉਹੀ ਚੀਜ਼ਾਂ ਦਿਖਾਵਾਂਗੇ ਜਿਹੜੀਆਂ ਕਿ ਦਿਖਾਉਂਦੀਆਂ ਥੋੜ੍ਹੀਆਂ ਬਹੁਤੀਆਂ ਲਾਈਕ ਨੇ।
ਉੱਥੇ ਲਿਖਿਆ ਹੋਇਆ ਸੈਲਫੀ ਵਿੰਗ ਵੀ ਲਿਖਿਆ ਹੋਇਆ।
ਵੀ ਕੋਈ ਚੀਜ਼ ਚੰਗੀ ਲੱਗੀ ਤਾਂ ਜ਼ਰੂਰ ਦਿਖਾਵਾਂਗੇ ਆਪਾਂ। ਬੱਚੇ ਬਹੁਤ ਆਏ ਹੋਏ ਆ ਸਕੂਲਾਂ ਲਈ rose ਗਾਰਡਨ ਦੇ ਵਿੱਚ। ਇਹ ਆਪਣਾ ਬਲੌਗ ਬਠਿੰਡੇ ਦਾ ਹੀ ਰਹੂਗਾ ਜੀ। ਘਰੋਂ ਮੈਂ ਚੱਲਣ ਵੇਲੇ ਤਾਂ ਨਹੀਂ ਬਣਾਇਆ, ਮੈਂ ਕਿਹਾ ਕੀ ਦੱਸਣਾ, ਹਰ ਇੱਕ ਨੂੰ ਪਤਾ ਹੁੰਦਾ ਵੀ ਬੰਦਾ ਘਰੋਂ ਚੱਲ ਕੇ ਆਇਆ। ਦੇਖੋ ਜੀ, ਸਕੂਲ ਦੇ ਬੱਚੇ ਆਏ ਹੋਏ ਆ rose ਗਾਰਡਨ 'ਚ। ਦੇਖੋ,
ਆਹ ਦੇਖੋ ਜੀ, ਮੰਮੀ ਵੀਡੀਓ ਵੀਡੀਓ ਪੂਰੀਆਂ ਬਣਾ ਰਹੀ ਆ।
ਆਓ ਜੀ ਤੁਹਾਨੂੰ, ਆਓ rose ਗਾਰਡਨ ਦੇ ਵਿੱਚ ਤੁਹਾਨੂੰ ਨਿੱਕੇ ਨਿੱਕੇ ਘਰ ਬਣੇ ਦਿਖਾਈਏ। ਦੇਖੋ,
ਆਹ ਦੇਖੋ ਜੀ, ਪੂਰਾ ਵਿਊ ਪਾਰਕ ਬਣਿਆ ਹੋਇਆ। ਇੱਧਰ ਸਕੂਲ ਵਾਲੇ ਬੱਚੇ ਵੀ ਆਏ ਹੋਏ ਜੀ। ਵੈਸੇ ਅੱਜ ਪਾਣੀ ਲਾਇਆ ਪਿਆ ਨਾ।
ਪਾਣੀ ਤੇ ਬੂਟਿਆਂ ਨੂੰ ਲਾਇਆ ਇਹਨਾਂ ਨੇ।
ਆਹ ਦੇਖੋ ਕਿੰਨਾ ਤਗੜਾ ਵਿਊ ਆ ਇੱਥੇ। ਪਤਾ ਨਹੀਂ ਕਿਵੇਂ ਅੱਜ ਪਾਣੀ ਲਾਇਆ ਪਿਆ ਸਾਰੇ ਪਾਰਕ 'ਚ। ਕੋਈ ਬੋਲਾਂਗੇ ਮੰਮੀ ਜੀ?
ਆਹ ਫੁੱਲ ਵਿਖਾਈ ਓਏ, ਇੰਨੇ ਸੋਹਣੇ ਫੁੱਲਾਂ ਵਿੱਚੋਂ ਲਿਆ ਇਹਨਾਂ ਉਹਨਾਂ ਵਿੱਚ ਲਈ ਟੱਪਣਗੇ। ਦੇਖੋ ਜੀ ਤੁਸੀਂ, rose ਗਾਰਡਨ ਦਾ ਮਤਲਬ ਵੀ ਇੱਥੇ ਜਿਹੜੇ ਰੋਜ਼ ਆ, ਹੁਣ ਤਾਂ ਵੈਸੇ ਵੀ ਮਾਘ ਫੱਗਣ ਹੈ।
ਵੈਸੇ rose ਗਾਰਡਨ ਤੇ ਇਕੱਲੇ ਰੋਜ਼ ਹੀ ਆ ਜ਼ਿਆਦਾਤਰ ਫੁੱਲ ਇੱਥੇ ਸਾਰੇ ਪੰਥ।
ਨਹੀਂ ਵੀ ਜਿਵੇਂ ਹੁਣ ਮਾਘ ਫੱਗਣ ਚੱਲ ਪਿਆ, ਮਾਘ ਫੱਗਣ 'ਚ ਇਹ ਫੁੱਟਦੇ ਆ, ਦੁਬਾਰਾ ਫੁੱਲ ਲੱਗਣੇ ਆ। ਵੀ ਫੁੱਲ ਇਸ ਕਰਕੇ ਘੱਟ ਆ, ਨਹੀਂ ਤੇ ਨਾ rose ਗਾਰਡਨ ਇਸ ਕਰਕੇ ਰੱਖਿਆ, ਇਹਦੇ ਵਿੱਚ ਰੋਜ਼ ਬੜੇ ਹੁੰਦੇ ਆ।
ਆਹ ਦੇਖੋ ਫੁੱਲ ਹੀ ਸਾਰੇ ਜੀ, ਜਿਵੇਂ ਚੰਡੀਗੜ੍ਹ ਦਾ rose ਗਾਰਡਨ, ਇੱਥੇ ਫੁੱਲ ਸਾਰੇ।
ਹਾਂ, ਇੱਥੇ ਹਰ ਪ੍ਰਕਾਰ ਦਾ ਫੁੱਲ ਮਿਲਦਾ, ਇਸ ਕਰਕੇ ਇਹਨੂੰ rose ਗਾਰਡਨ ਕਿਹਾ ਜਾਂਦਾ।
ਹੂੰ
ਦੇਖੋ, ਹਰ ਪ੍ਰਕਾਰ ਦਾ ਫੁੱਲ ਇੱਥੇ।
ਆਹ ਦੇਖੋ
ਦੇਖੋ, yellow, pink, light pink,
pink rose ਦੇਖੀ ਓਏ,
ਉਹ ਵਾਈਟ ਰੋਜ਼ ਉਹ ਸੀ ਉਹ ਵੀ ਦਿਖਾ ਦੇ ਨਾ, ਵਾਈਟ ਰੋਜ਼।
ਉਹ ਵੀ ਦਿਖਾਉਣੇ ਆ। ਆਹ ਦੇਖੋ ਪਿੰਕ ਰੋਜ਼, ਆਹ ਦੇਖੋ ਪਿੰਕ ਰੋਜ਼, ਉਹ ਆਪਣੇ ਵਾਈਟ ਰੋਜ਼ ਨੂੰ ਵਾਈਟ ਰੋਜ਼ ਵੀ ਦਿਖਾਉਣੇ ਆ। ਆਹ ਦੇਖੋ ਆਪਣੇ ਔਰੇਂਜ ਰੋਜ਼, ਔਰੇਂਜ ਆ, ਔਰੇਂਜ ਰੋਜ਼ ਆ। ਆਹ ਵਾਈਟ ਆ ਗਏ, ਰੈੱਡ, ਬਲੱਡ ਰੈੱਡ ਇਹ ਨਹੀਂ ਕਹਿੰਦੇ ਪਈ ਉਵੇਂ ਰੈੱਡ ਹੈ, ਬਲੱਡ ਰੈੱਡ ਆ ਗਏ।
ਅੱਗੇ ਦੀਪੂ ਹੋਣ ਦੇ ਨੇੜੇ ਹੀ। ਆ ਦੇਖੋ ਜੀ
ਤਿੰਨ ਰੋਜ਼ ਤਾਂ ਤਿੰਨ ਪੰਜ ਰੋਜ਼ ਨੂੰ ਉੱਥੇ ਦੇਖ ਇੱਥੇ ਦੇਖਣ ਨੂੰ ਮਿਲ ਗਏ।
ਕਿੰਨੇ ਸੋਹਣੇ ਰੋਜ਼ ਆ ਇਹਦਾ ਨਾ rose ਗਾਰਡਨ। ਜਿਵੇਂ ਹੁਣ ਅਸੀਂ ਆਏ ਆ, ਹੁਣ ਤਾਂ ਇੱਥੇ ਬਹੁਤ ਥੋੜੇ ਫੁੱਲ ਨੇ, ਪਰ ਜਦੋਂ ਅਸੀਂ ਪਹਿਲਾਂ ਆਏ ਸੀ ਇੱਥੇ ਇੰਨੇ ਫੁੱਲ ਸੀ, ਦਿਖ ਨਹੀਂ ਸੀ ਰਿਹਾ rose ਗਾਰਡਨ। ਰੱਬ ਜਾਣੇ ਤਾਂ ਹੁਣ ਵੀ ਮੌਸਮ ਚੇਂਜ ਹੋਇਆ ਕਰਕੇ ਹਨਾ ਵੀ ਫੁੱਲ ਥੋੜੇ ਘੱਟ ਆ, ਬਟ ਹੈ ਤਾਂ ਹੈ।
ਹਾਂਜੀ,
ਆਹ ਦੇਖੋ ਜੀ rose ਗਾਰਡਨ ਦਾ ਵਿਊ ਦੇਖੋ ਜੀ, ਦੇਖੋ ਜੀ।
ਹੁਣ ਆਪਾਂ ਚੱਲੇ ਆ ਜੀ ਪਾਰਕ ਤੋਂ ਬਾਹਰ।
ਵੀ ਦੇਖ ਮਨੋਰੰਜਨ ਕਰ ਰਹੇ ਆ, ਤੂੰ ਦੇਖ,
ਆਹ ਦੇਖੋ ਜੀ, ਇੱਥੇ ਬੱਚਿਆਂ ਦਾ ਵੀ ਪੂਰਾ ਪ੍ਰਬੰਧ ਕੀਤਾ ਹੋਇਆ। ਤਾਂ ਸੌਂਗ ਜੇ ਚੱਲ ਰਹੇ ਸੀਗੇ, ਕੋਈ ਉਹਨੇ ਕੋਈ ਕਪਲ ਕੁਪਲ ਹੋਣੀ ਆ ਪਾਰਟੀ, ਆਪਾਂ ਉਹਨਾਂ ਨੂੰ ਵਿੱਚ ਨਹੀਂ ਲੈਤਾ ਵੀਡੀਓ ਦੇ। ਮੰਮੀ ਜੀ ਆ ਰਹੇ ਆ,
ਬੜਾ ਮਜ਼ਾ ਆ ਰਿਹਾ ਦੀਪੂ। ਉੱਥੇ ਬੱਚੇ ਗਾਈ ਜਾਂਦੇ ਆ, ਮਨੋਰੰਜਨ ਕਰ ਰਹੇ ਆ। ਕਿਆ ਬਾਤ ਆ,
ਉਹਨਾਂ ਕੋਈ ਕਪਲ ਕੋਈ ਕਪਲ ਸੌਂਗ ਆ ਜੀ, ਤਾਂ ਕਰਕੇ ਆਪਾਂ ਉਹਨਾਂ ਨੂੰ ਵਿੱਚ ਨਹੀਂ ਲੈਤਾ ਜੀ ਆਪਾਂ। ਆਹ ਦੇਖੋ ਪਾਰਕ,
ਬਹੁਤ ਬਹੁਤ ਵਧੀਆ ਵਿਊ ਆ। ਅੱਪੂ ਘਰ ਆ ਗਿਆ।
ਅੱਪੂ ਘਰ।
ਤੇ ਵੀ ਟ੍ਰੇਨ ਪੰਜ ਪਏ।
ਆਪਾਂ ਤਾਂ ਵੱਡਿਆਂ ਵਾਲੇ, ਆਪਣੇ ਲੈਵਲ ਦੀ ਕੋਈ ਨਹੀਂ।
ਹੁਣ ਚੱਲਾਂਗੇ ਜੀ ਆਪਾਂ ਮਾਲ 'ਚ।
ਆਹ ਤੁਹਾਨੂੰ ਦਿਖਾਉਣੇ, ਸਕੇਟਿੰਗ ਕਰੀ ਜਾਂਦੇ ਆ ਬੱਚੇ ਇੱਥੇ।
ਯੈਸ, ਇਹ ਤੋਂ ਬਾਅਦ ਆਪਾਂ ਚੱਲਾਂਗੇ ਮਾਲ 'ਚ, ਫਿਰ ਆਪਾਂ ਖਾਵਾਂ ਪੀਵਾਂਗੇ ਜੀ।
ਆਹ ਦੇਖੋ,
ਬੜੀ ਤਕੜੀ ਸਟਾਰਟਿੰਗ ਆ ਯਾਰ ਆਹ ਕੁੜੀਆਂ ਦੀ ਹਨਾ।
ਆਹ ਵਿਚਾਰਾ ਮੇਰੇ ਵਰਗਾ ਗਾ ਤੁਰਿਆ, ਸਕੇਟਿੰਗ ਬੂਟ ਪਾ ਕੇ ਵੀ ਤੁਰੀ ਜਾਂਦਾ। ਆਹ ਦੇਖੋ, ਤਾਂ ਮੇਰੇ ਵਰਗੀ ਆ।
ਉਹ ਟ੍ਰੇਨਿੰਗ ਵੀ ਦੇ ਰਹੇ ਦੀਪੂ ਇਹਨਾਂ ਨੂੰ, ਬੱਚਿਆਂ ਨੂੰ।
ਹੂੰ ਉਹ ਦੇਖੋ ਕੁੜੀਆਂ ਆ ਰਹੀਆਂ,
ਹੂੰ ਦੇਖੋ, ਇਹ ਤਾਂ ਪਹਿਲਾਂ ਫਿਰ ਸਿੱਖਦਾ ਹੀ ਹੈ ਦੀਪੂ, ਤਾਂ ਤੁਰਿਆ ਆਉਂਦਾ।
ਦੇਖੋ
ਹਾਂ ਦੇਖਾ ਕੁੜੀ ਸਿੱਖ ਗਈ, ਦੇਖੀ ਪੀਚੀ ਜੀ ਦੇਖੀ ਦੇ। ਆਹ ਬੜੇ ਨਖਰੇ ਕਰਦੀ ਜਾਂਦੀ ਹੈ ਉਹ।
ਉਹ ਆਪਣੇ ਵਰਗੇ ਦੋਨੇ ਵਿਚਾਰੇ, ਇੱਕ ਆਹ ਤੁਰਿਆ ਆਉਂਦਾ, ਇੱਕ ਉਹ ਤੁਰਿਆ ਆਉਂਦਾ।
ਉਹ ਕੁੜੀ ਹੈ, ਆਹ ਮੁੰਡਾ।
ਦੇਖੋ ਆਪਾਂ ਹੁਣ ਫਿਰਦੇ ਹਾਂ ਮਿੱਤਲ ਮਾਲ 'ਚ, ਪਤਾ ਨਹੀਂ ਕਿਵੇਂ ਜੀ ਐਕਟੀ ਹੁਣ ਸਾਰੀਆਂ ਦੁਕਾਨਾਂ ਹੀ ਮਤਲਬ ਬੰਦ ਹੀ ਵਾਂਗੂ ਹੋਇਆ ਪਿਆ ਜੀ, ਖਾਲੀ ਖਾਲੀ ਅੱਜ ਦਾ ਮਾਲ ਆ। ਦੁਕਾਨਾਂ ਹੀ ਬੰਦ ਆ, ਜਿਹੜਾ ਤਾਂ ਵਾਲਾ ਫਲੋਰ ਹੈ ਜਿੱਥੇ ਆਪਾਂ ਖਾਣਾ ਪਾਣਾ ਹੁੰਦਾ ਜੀ, ਖਾਣ ਪੀਣ ਹੁੰਦਾ, ਉਹ ਸਾਰਾ ਬੰਦ ਹੋਇਆ ਪਿਆ ਜੀ। ਆਹ ਦੇਖੋ ਮਾਲ ਹੁਣ ਤਾਂ ਦੁਬਾਰਾ ਤਾਂ ਗਰੋਸਰੀ ਸਟੋਰ ਹੀ ਚੱਲਾਂਗੇ ਜਿਹੜਾ ਥੱਲੇ ਆ ਜੀ, ਉਹ 'ਚ ਦੇਖਾਂਗੇ ਕੋਈ ਸਮਾਨ ਚੱਲਾ ਹੈਗਾ ਕਿ ਹੈ ਨਹੀਂ ਕੰਮ ਦਾ ਆਪਣੇ ਦਾ। ਆਹ ਦੇਖੋ ਹੁਣ ਤਾਂ ਪਤਾ ਨਹੀਂ ਕੀ ਹੋਈ ਬੰਦ ਹੋਵੇ, ਤਾਂ ਵਾਲੇ ਫਲੋਰ ਤਾਂ ਸਾਰੇ ਬੰਦ ਹੀ ਹੈ ਜੀ, ਇਕੱਲੇ ਪਹਿਲਾ ਦੂਜੇ ਤੀਜਾ ਜਿਹੜਾ ਥੱਲੇ ਫਲੋਰ ਆ ਗਰਾਊਂਡ ਫਲੋਰ ਉਹ ਖੁੱਲ੍ਹਾ, ਬਾਕੀ ਸਾਰੇ ਫਲੋਰ ਬੰਦ ਆ। ਉਹ ਇੱਕ ਤਾਂ ਵਾਲੇ ਫਲੋਰ ਸਾਰੇ ਬੰਦ ਆ, ਇੱਕ ਵੀ ਫਲੋਰ ਨਹੀਂ ਖੁੱਲ੍ਹਾ ਤਾਂ ਵਾਲਾ।
ਥੱਲੇ ਚੱਲਣਾ ਪੀਜੂ
ਨਾ ਸੋਹਣੀ ਲੱਗੂਗੀ।
ਪਤਾ ਯਾਰ ਉਹ ਹੈ ਅੱਖਰ ਜੇ ਵਾਲੇ ਵਿਦਆਊਟ ਅੱਖਰਾਂ ਤੋਂ ਲੈ ਲੈ, ਜਿਵੇਂ ਜਿਵੇਂ ਆਹ ਵੀ। ਇਹਦਾ ਵੀ ਗੱਲ ਨਾ।
ਅਸੀਂ ਬਠਿੰਡੇ ਗਏ ਜੀ, ਵਧੀਆ ਇਕੱਠਿਆਂ ਨੇ ਆਪਦਾ ਰੋਟੀ ਪਾਣੀ ਖਾਧਾ ਪਰਿਵਾਰ ਨੇ ਸਾਰੇ ਨੇ ਰਲ ਮਿਲ ਕੇ, ਤੇ ਘੁੰਮ ਫਿਰ ਲਏ ਵੀ ਵਧੀਆ ਲੱਗਿਆ ਸਾਨੂੰ ਘੁੰਮਣਾ ਫਿਰਨਾ। ਤੇ ਉਹ ਅਸੀਂ ਫਿਰ ਕਦੇ ਨਾ ਕਦੇ ਨਾ ਤਾਂ ਬਠਿੰਡੇ ਜਾ ਆਈਦਾ, ਕਈ ਵਾਰੀ ਮੂਵੀ ਦੇਖ ਆਈਦੀ ਆ, ਕਈ ਵਾਰੀ ਕੋਈ ਜਿਵੇਂ ਹੁਣ ਕੱਲ੍ਹ rose ਗਾਰਡਨ ਵਗ ਗਏ, ਮੋਲ 'ਚ ਵਗ ਗਏ, ਐਂ ਵਗ ਵੁਗ ਜਾਂਦੇ ਹਾਂ ਵੀ ਉਹਦੇ ਨਾਲ ਨਾ ਥੋੜ੍ਹਾ ਜਿਹਾ ਬੰਦੇ ਦਾ ਮਨ ਜਿਹਾ ਫਰੈਸ਼ ਹੋ ਜਾਂਦਾ ਜਦੋਂ ਬੰਦਾ ਜ਼ਿਆਦਾ ਸਟਰੈਸ ਜਾਂ ਟੈਨਸ਼ਨ 'ਚ ਹੋਵੇ। ਆਪਦੀ ਫੈਮਿਲੀ ਨਾਲ ਘੁੰਮਣ ਦਾ, ਜਾਣ ਦਾ ਅਤੇ ਖਾਣ ਦਾ ਤਾਂ ਮਜ਼ਾ ਹੀ ਵੱਖਰਾ। ਸੋ ਤੁਹਾਨੂੰ ਸਾਡਾ ਇਹ ਛੋਟਾ ਜਿਹਾ ਬਲੌਗ ਕਿੱਦਾਂ ਦਾ ਲੱਗਿਆ, ਪਲੀਜ਼ ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਤੁਹਾਡੇ ਸਾਥ ਦੀ ਸਾਨੂੰ ਬਹੁਤ ਜ਼ਰੂਰਤ ਹੈ। ਸੋ ਪ੍ਰਮਾਤਮਾ ਮਹਾਰਾਜ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ।